ਬਿਨਾਂ ਟਿਕਟ ਤੋਂ ਟ੍ਰੇਨ 'ਚ ਚੜੇ ਨਿਹੰਗ ਬਾਣੇ 'ਚ ਨੌਜਵਾਨ, ਬਾਅਦ ਦੇ ਵਿੱਚ ਹੋਇਆ ਖੂਬ ਹੰਗਾਮਾ। ਮੁਲਾਜ਼ਮ ਨੇ ਮੰਗੀ ਨਿਹੰਗ ਬਾਣੇ 'ਚ ਨੌਜਵਾਨਾਂ ਤੋਂ ਟਿਕਟ, ਤਾਂ ਹੋਇਆ ਖੂਬ ਹੰਗਾਮਾ ਤੇ ਹੋਈ ਗਾਲੀ ਗਲੋਚ, ਕੁੱਟਮਾਰ ਵੀ ਸਾਹਮਣੇ ਆਈ। ਨਿਹੰਗ ਬਾਣੇ 'ਚ ਨੌਜਵਾਨ ਹਥਿਆਰ ਲੈ ਕੇ ਪਿੱਛੇ ਭੱਜਦੇ ਆਏ ਨਜ਼ਰ। ਦਰਅਸਲ ਜੋ ਵੀਡੀਓ ਤੁਸੀਂ ਦੇਖੀ, ਇਹ ਜਲੰਧਰ ਦੇ ਰੇਲਵੇ ਸਟੇਸ਼ਨ ਦੀ ਹੈ, ਜਿੱਥੇ ਕੁਝ ਨਿਹੰਗ ਬਾਣੇ ਦੇ ਵਿੱਚ ਨੌਜਵਾਨ ਰੇਲ ਦੇ ਵਿੱਚ ਚੜ੍ਹਦੇ ਨੇ, ਟ੍ਰੇਨ ਦੇ ਵਿੱਚ ਚੜ੍ਹਦੇ ਨੇ ਜਦੋਂ ਤੋਂ ਮੁਲਾਜ਼ਮ ਉਹਨਾਂ ਤੋਂ ਟਿਕਟ ਮੰਗਦਾ ਹੈ। ਇਲਜ਼ਾਮ ਲੱਗ ਰਹੇ ਨੇ ਕਿ ਜਦੋਂ ਉਹਨਾਂ ਤੋਂ ਟਿਕਟ ਮੰਗੀ ਜਾਂਦੀ ਹੈ ਮੁਲਾਜ਼ਮ ਦੇ ਵੱਲੋਂ, ਤਾਂ ਉਹਨਾਂ ਦੇ ਵੱਲੋਂ ਗਾਲੀ ਗਲੋਚ ਕੀਤਾ ਜਾਂਦਾ ਹੈ ਅਤੇ ਜਿਹੜੀ ਆ ਮਾਰ ਕੁਟਾਈ ਕੀਤੀ ਜਾਂਦੀ ਹੈ। ਸੀਸੀਟੀਵੀ ਦੇ ਵਿੱਚ ਵੀ ਕੁਝ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਹ ਨਿਹੰਗ ਬਾਣੇ 'ਚ ਨੌਜਵਾਨ ਸੀ ਜਿਹੜੇ ਉਹ ਅਧਿਕਾਰੀ ਦੇ ਪਿੱਛੇ, ਮੁਲਾਜ਼ਮ ਦੇ ਪਿੱਛੇ ਜਿਹੜੇ ਆ ਹਥਿਆਰ ਲੈ ਕੇ ਭੱਜਦੇ ਨਜ਼ਰ ਆਏ। ਦਰਅਸਲ ਮਿਲੀ ਜਾਣਕਾਰੀ ਦੇ ਮੁਤਾਬਕ ਆਰਪੀਐਫ ਦੇ ਜਵਾਨਾਂ ਨੂੰ ਇਹਨਾਂ ਤੇ ਜਿਹੜਾ ਆ ਸੰਦੇਹ ਹੋਇਆ ਸੀਗਾ, ਸ਼ੱਕ ਹੋਇਆ ਸੀ, ਜਿਸ ਤੋਂ ਬਾਅਦ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ। ਇਹ ਗੱਲ ਸਾਹਮਣੇ ਆਈ ਆ ਜਾਣਕਾਰੀ ਦੇ ਮੁਤਾਬਕ ਕਿ ਜਦੋਂ ਇਹਨਾਂ ਤੋਂ ਜਿਹੜੇ ਆ ਮੁਲਾਜ਼ਮ ਦੇ ਵੱਲੋਂ ਪੁੱਛਗਿੱਛ ਕੀਤੀ ਗਈ ਤਾਂ ਉਸ ਦੌਰਾਨ ਇਹਨਾਂ ਨੇ ਉਹਨਾਂ ਨੂੰ ਅਪਸ਼ਬਦ ਬੋਲੇ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਨਾਲ ਮਾਰ ਕੁਟਾਈ ਵੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਇੱਕ ਵਾਰੀ ਫਿਰ ਤੁਸੀਂ ਉਹ ਤਸਵੀਰਾਂ ਜ਼ਰੂਰ ਦੇਖ ਲਓ।
ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਲੰਧਰ ਸਿਟੀ ਤੋਂ, ਜਿੱਥੇ ਜਲੰਧਰ ਸਿਟੀ ਰੇਲਵੇ ਸਟੇਸ਼ਨ ਤੇ ਇੱਕ ਵੱਡਾ ਹੰਗਾਮਾ ਖੜਾ ਹੋ ਜਾਂਦਾ ਹੈ। ਤਾਂ ਦੱਸ ਦਈਏ ਕਿ ਮਿਲੀ ਜਾਣਕਾਰੀ ਅਨੁਸਾਰ ਇਹ ਹੰਗਾਮਾ ਉਦੋਂ ਮਚਦਾ ਹੈ ਜਦੋਂ ਜੰਮੂਤਵੀ ਐਕਸਪ੍ਰੈਸ ਦੇ ਏਸੀ ਕੋਚ ਵਿੱਚੋਂ ਨਿਹੰਗ ਬਾਣੇ ਦੇ ਵਿੱਚ ਕੁਝ ਨੌਜਵਾਨ ਵਾਰ-ਵਾਰ ਚੜ੍ਹਦੇ ਤੇ ਉਤਰਦੇ ਹੋਏ ਨਜ਼ਰ ਆਉਂਦੇ ਨੇ ਤੇ ਇਸ ਗੱਲ ਨੂੰ ਹੀ ਲੈ ਕੇ ਸੁਰੱਖਿਆ ਬਲ ਦੇ ਜਵਾਨਾਂ ਨੂੰ ਜਦੋਂ ਸ਼ੱਕ ਹੋਇਆ ਤਾਂ ਉਹਨਾਂ ਨੌਜਵਾਨਾਂ ਦੇ ਨਾਲ ਪੁੱਛਗਿੱਛ ਸ਼ੁਰੂ ਕਰ ਦਿੱਤੀ, ਉਹਨਾਂ ਦੇ ਵੱਲੋਂ ਪੁੱਛਗਿੱਛ ਸ਼ੁਰੂ ਕਰ ਦਿੱਤੀ ਗਈ ਤੇ ਪੁੱਛਗਿੱਛ ਦੌਰਾਨ ਨੌਜਵਾਨ ਉਲਟੇ ਆਰਪੀਐਫ ਦੇ ਸਟਾਫ ਦੇ ਨਾਲ ਹੀ ਬਦਸਲੂਕੀ ਤੇ ਗਾਲੀ ਗਲੋਚ ਕਰਨ ਲੱਗ ਪਏ। ਮਿਲੀ ਜਾਣਕਾਰੀ ਮੁਤਾਬਿਕ ਨਿਹੰਗ ਬਾਣੇ ਵਿੱਚ ਜੋ ਨੌਜਵਾਨ ਆਏ ਸਨ, ਉਹਨਾਂ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਕਿ ਉਹ ਬਿਨਾਂ ਟਿਕਟ ਦੇ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਸੀ ਤੇ ਉਹਨਾਂ ਦੇ ਉੱਤੇ ਆਰਪੀਐਫ ਦੇ ਸਟਾਫ ਦੇ ਨਾਲ ਗਾਲੀ ਗਲੋਚ ਕਰਨ ਦੇ ਵੀ ਇਲਜ਼ਾਮ ਲੱਗੇ ਹਨ। ਤਾਂ ਦੱਸ ਦਈਏ ਕਿ ਉਹਨਾਂ ਦੇ ਨਾਲ ਹੱਥੋਂ ਪਾਈ ਤੱਕ ਉਤਰ ਆਏ ਹਨ। ਸੀਸੀਟੀਵੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਨਿਹੰਗ ਬਾਣੇ ਦੇ ਵਿੱਚ ਕੁਝ ਨੌਜਵਾਨ ਇੱਕ ਵਿਅਕਤੀ ਦੇ ਪਿੱਛੇ ਹਥਿਆਰ ਲੈ ਕੇ ਭੱਜਦੇ ਹੋਏ ਨਜ਼ਰ ਆ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਆਰਪੀਐਫ ਇੰਚਾਰਜ ਇੰਸਪੈਕਟਰ ਰਾਕੇਸ਼ ਕੁਮਾਰ ਰਹੂਲਾ ਨੇ ਜਦੋਂ ਨੌਜਵਾਨਾਂ ਦੀ ਟਿਕਟ ਦਿਖਾਉਣ ਲਈ ਕਿਹਾ ਤਾਂ ਉਹ ਹੋਰ ਵੀ ਜ਼ਿਆਦਾ ਬਹਿਸ ਕਰਨ ਲੱਗ ਪਏ।
ਤੇ ਆਰਪੀਐਫ ਨੌਜਵਾਨ, ਆਰਪੀਐਫ ਕਰਮਚਾਰੀ ਵੀ ਮੌਕੇ ਤੇ ਹੀ ਪਹੁੰਚੇ ਤੇ ਨੌਜਵਾਨਾਂ ਨੂੰ ਕਾਬੂ ਕਰਕੇ ਆਰਪੀਐਫ ਪੋਸਟ ਤੇ ਲੈ ਜਾਂਦਾ ਗਿਆ। ਪਰ ਇਹ ਮਾਮਲਾ ਇੱਥੇ ਹੀ ਖਤਮ ਨਹੀਂ ਹੋਇਆ। ਕੁਝ ਹੀ ਸਮੇਂ ਬਾਅਦ ਲਗਭਗ 8-10 ਨੌਜਵਾਨ, ਜਿਨ੍ਹਾਂ ਦੇ ਸਿਰ ਤੇ ਪੱਗਾਂ ਤੇ ਹੱਥਾਂ ਵਿੱਚ ਤਲਵਾਰਾਂ ਫੜੀਆਂ ਹੋਈਆਂ ਸਨ ਤੇ ਕੁਝ ਹੋਰ ਵੀ ਹਥਿਆਰ ਸਨ, ਤੇਜ਼ੀ ਦੇ ਨਾਲ ਆਰਪੀਐਫ ਪੋਸਟ ਵੱਲ ਦੌੜੇ। ਹਥਿਆਰਬੰਦ ਨੌਜਵਾਨਾਂ ਨੂੰ ਸਟੇਸ਼ਨ ਦੇ ਅੰਦਰ ਦੌੜਦਾ ਦੇਖ ਕੇ ਯਾਤਰੀਆਂ ਦੇ ਵਿੱਚ ਵੀ ਦਹਿਸ਼ਤ ਫੈਲ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਉਸ ਵੀਡੀਓ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਨਿਹੰਗ ਬਾਣੇ ਦੇ ਵਿੱਚ ਕੁਝ ਨੌਜਵਾਨ ਹੱਥ ਦੇ ਵਿੱਚ ਹਥਿਆਰ ਫੜ ਕੇ ਇੱਕ ਵਿਅਕਤੀ ਦੇ ਪਿੱਛੇ ਦੌੜਦੇ ਹੋਏ ਨਜ਼ਰ ਆ ਰਹੇ ਨੇ। ਤੇ ਦੱਸ ਦਈਏ ਕਿ ਇਸ ਘਟਨਾ ਦੀ ਸੂਚਨਾ ਤੁਰੰਤ ਹੀ ਰੇਲਵੇ ਬੋਰਡ ਫਿਰੋਜ਼ਪੁਰ ਮੰਡਲ ਤੇ ਜੀਆਰਪੀਐਫ ਨੂੰ ਦੇ ਦਿੱਤੀ ਗਈ ਹੈ ਤੇ ਮੌਜੂਦਾ ਵੇਲੇ ਮਾਮਲੇ ਦੀ ਜਾਂਚ ਜਾਰੀ ਹੈ। ਹਜੇ ਇਸ ਮਾਮਲੇ ਦੇ ਉੱਤੇ ਹੋਰ ਵੀ ਖੁਲਾਸੇ ਹੋ ਸਕਦੇ ਨੇ। ਤਾਂ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਹਜੇ ਕੋਈ ਵੀ ਅਧਿਕਾਰਿਤ ਬਿਆਨ ਸਾਹਮਣੇ ਨਹੀਂ ਆਇਆ ਹੈ ਤੇ ਇਸ ਮਾਮਲੇ ਨੂੰ ਲੈ ਕੇ ਜਾਂਚ ਜੋ ਹੈ ਲਗਾਤਾਰ ਜਾਰੀ ਹੈ। ਇਸ ਮਾਮਲੇ ਨੂੰ ਲੈ ਕੇ ਹੋਰ ਕੀ ਕੀ ਵੱਡੇ ਖੁਲਾਸੇ ਹੁੰਦੇ ਨੇ, ਇਹ ਜਾਣਨ ਲਈ ਤੁਸੀਂ ਜੁੜੇ ਰਹੋ on air ਦੇ ਨਾਲ।